ਹੁਣ ਇਹ ਵੀ ਗੱਲ ਹੁੰਦੀ ਹੈ, ਹੁਣ ਇੱਕ ਪਾਸੇ ਇਹ ਗੱਲ ਹੁੰਦੀ ਹੈ ਕਿ ਜਿਹੜੇ ਅਸੀਂ ਬੀਜ ਲਗਾਉਂਦੇ ਹਾਂ, ਜੇ ਸਾਡਾ ਕੁਝ ਹੋ ਨਹੀਂ ਰਿਹਾ ਨਾ, ਸਾਡੇ ਮਾੜੇ ਕਰਮ ਜਾਂ ਕੁਝ ਮਾੜਾ ਕੀਤਾ ਹੋਣਾ, ਮਾੜਾ ਲਗਾਇਆ। ਅੱਗੇ ਸੁਣੋ, listen to this carefully. ਜਦੋਂ ਅਸੀਂ ਬੂਟਾ ਲਗਾਉਂਦੇ ਨਾ, ਬੂਟੇ ਦੇ ਬੂਟੇ ਨੂੰ ਫਲ ਲੱਗਦਾ ਹੈ ਨਾ, ਹੈ ਨਾ, ਹੈ ਨਾ? ਸਾਰੇ ਬੋਲੋ।
ਹਾਂਜੀ।
ਕਰਮਾਂ ਨੂੰ ਵੀ ਫਲ ਲੱਗਦਾ ਹੈ। ਜਿਸ ਤਰ੍ਹਾਂ ਪ੍ਰੋਫੈਸਰ ਸਾਹਿਬ ਨੇ ਆਖਿਆ ਸੀ ਨਾ, ਹਰ ਬੂਟੇ ਨੂੰ ਫਲ ਨਹੀਂ ਲੱਗਦਾ, ਪਰ ਕਰਮਾਂ ਨੂੰ ਹਰ ਕਰਮ ਨੂੰ ਲੱਗਦਾ ਹੈ। ਹੁਣ ਫਲ ਦੀ ਬਾਰੇ ਗੱਲ ਕਰ ਲਈਏ। ਫਲ ਦੇ ਬਾਰੇ ਆਪਾਂ ਜਦੋਂ ਕਰਮ ਕਰਦੇ ਨਾ, ਸਾਨੂੰ ਫਲ ਮਿਲਦਾ ਹੈ। ਉਹ ਫਲ ਸਰੀਰਕ ਫਲ ਵੀ ਹੋ ਸਕਦਾ, ਆਤਮਿਕ ਫਲ ਵੀ ਹੋ ਸਕਦਾ ਤੇ ਮਾਨਸਿਕ ਫਲ ਵੀ ਹੋ ਸਕਦਾ। ਫਲ ਵੀ ਤਿੰਨ ਤਰ੍ਹਾਂ ਦੇ ਨੇ। ਕੀ ਫਲ? ਸਰੀਰਕ ਫਲ, ਮਾਨਸਿਕ ਫਲ ਤੇ ਆਤਮਿਕ ਫਲ। ਥੋੜਾ ਜਿਹਾ ਸਰੀਰਕ ਫਲ ਸਮਝ ਲਈਏ। ਸਰੀਰਕ ਫਲ ਦਾ ਮਤਲਬ ਇਹ ਹੈ, ਜਦੋਂ ਅਸੀਂ ਚੰਗਾ ਕਰਮ ਕਰਦੇ ਨਾ, ਕਈ ਵਾਰੀ ਅਸੀਂ ਚੰਗੇ ਕਰਮ ਕਰਦੇ ਵੀ ਕਾਂਟ ਸੀ ਕਿ ਮੈਂ ਇੰਨੇ ਚੰਗੇ ਕਰਮ ਕੀਤੇ ਨੇ, ਮੇਰੇ ਨਾਲ ਮਾੜਾ ਕਿਉਂ ਹੁੰਦਾ? ਸਾਨੂੰ ਕੀ ਪਤਾ ਫਲ ਸਰੀਰ ਨੂੰ ਲੱਗਾ ਕਿ ਮਨ ਨੂੰ ਲੱਗਾ ਕਿ ਆਤਮਾ ਨੂੰ ਲੱਗਾ। Are you with me? ਫਲ ਲੱਗਣਾ ਹੀ ਲੱਗਣਾ ਹੈ, ਫਲ ਲੱਗਣਾ ਹੀ ਲੱਗਣਾ ਹੈ, ਪਰ ਸਾਨੂੰ ਪਤਾ ਨਹੀਂ ਸਰੀਰ ਤੇ ਲੱਗਾ, ਮਨ ਤੇ ਲੱਗਾ ਜਾਂ ਆਤਮਾ ਨੂੰ ਲੱਗਾ। ਜਿਹੜਾ ਸਰੀਰ ਦਾ ਫਲ ਉਹ ਕੀ ਹੈ? ਜਾਇਦਾਦ,
ਵਾਹਿਗੁਰੂ,
ਬੱਚੇ, ਦੁਨਿਆਵੀ ਚੀਜ਼ਾਂ, ਸੁੱਖ ਦੁੱਖ, ਇਹ ਸਰੀਰਕ ਫਲ ਹੈ। ਸਾਡੀ ਜਿਹੜੀ ਐਕਸਪੈਕਟੇਸ਼ਨ, ਅਸੀਂ ਜਦੋਂ ਵੀ ਕੰਮ ਕਰਦੇ ਅਸੀਂ ਫਲ ਕਿਸ ਜਗ੍ਹਾ ਤੇ ਲੱਭਦੇ ਹਾਂ? ਕਿੱਥੇ?
ਸਰੀਰ।
ਜੇ ਸਰੀਰਕ ਫਲ ਨਾ ਮਿਲੇ, ਅਸੀਂ ਕਹਿੰਦੇ ਇੰਨੀ ਸੇਵਾ ਕੀਤੀ, ਇੰਨਾ ਪਾਠ ਕੀਤਾ, ਕੁਝ ਨਹੀਂ ਹੋਇਆ।
ਵਾਹਿਗੁਰੂ।
ਮਾਨਸਿਕ ਫਲ, ਅਸੀਂ ਜਦੋਂ ਚੰਗੇ ਕਰਮ ਕਰਦੇ ਨਾ, ਸਾਨੂੰ ਮਾਨਸਿਕ ਫਲ ਵੀ ਮਿਲ ਸਕਦਾ ਹੈ। ਮਾਨਸਿਕ ਫਲ ਕਿਹੋ ਜਿਹਾ ਹੈ, ਉਹਦਾ ਥੋੜਾ ਵਿਚਾਰ ਕਰ ਲਈਏ। ਗਿਆਨ ਦਾ ਫਲ ਮਾਨਸਿਕ ਫਲ ਹੈ। ਜਦੋਂ ਬੰਦਾ ਕੋਈ ਚੰਗੇ ਕਰਮ ਕਰਦਾ ਨਾ, ਉਹਨੂੰ ਗਿਆਨ ਦਾ ਫਲ ਮਿਲਦਾ ਹੈ। ਗਿਆਨ ਵੀ ਬੜੀ ਡਿਫਰੈਂਟ ਟਾਈਪ ਦੀ ਗਿਆਨ ਹੈ। ਇੱਕ ਕਿਤਾਬੀ ਗਿਆਨ ਹੈ, ਇੱਕ ਕਲਾ ਗਿਆਨ ਹੈ, ਇੱਕ ਆਤਮਾ ਦਾ ਗਿਆਨ ਹੈ। ਮਾਨਸਿਕ, ਸਰੀਰਕ, ਮਾਨਸਿਕ ਤੇ ਆਤਮਾ ਦਾ ਜਿਹੜਾ ਗਿਆਨ ਹੈ ਨਾ, ਉਹ ਆਨੰਦ ਹੈ। ਆਤਮਾ ਦਾ ਫਲ ਜਿਹੜਾ ਹੈਗਾ ਉਹ ਆਨੰਦ ਹੈ, ਤ੍ਰਿਪਤੀ ਹੈ, ਸੰਤੁਸ਼ਟੀ ਹੈ। If I repeat, ਫਲ ਤਿੰਨ ਜਗ੍ਹਾ ਤੇ ਲੱਗਦੇ, ਸਰੀਰ, ਮਾਨਸਿਕ ਤੇ ਆਤਮਾ। ਸਰੀਰ ਦਾ ਫਲ ਘਰ-ਬਾਰ, ਦੁਨਿਆਵੀ ਚੀਜ਼ਾਂ, ਮਾਨਸਿਕ ਗਿਆਨ, ਪੀ ਐਚ ਡੀ ਮਿਲ ਗਈ, ਇਹ ਵੀ ਗਿਆਨ ਹੋ ਸਕਦਾ ਹੈ, ਗੁਰਬਾਣੀ ਦਾ ਵੀ ਗਿਆਨ ਹੋ ਸਕਦਾ ਹੈ। ਗਿਆਨ ਦਾ ਇਹ ਨਹੀਂ ਮਤਲਬ ਕਿ ਪ੍ਰਾਪਤੀ ਹੋ ਗਈ, ਇੱਕ ਆਤਮਿਕ ਗਿਆਨ ਹੈ ਉਹ ਜਿਹੜਾ ਸਾਡਾ ਆਤਮਾ ਨੂੰ ਮਿਲਦਾ। ਤਿੰਨ ਤਰ੍ਹਾਂ ਦੇ ਫਲ।